ਜਿੱਥੇ ਪੰਜਾਬ ਦੇ ਜ਼ਿਆਦਾਤਰ ਕਿਸਾਨ ਕਣਕ ਤੇ ਝੋਨੇ ਦੇ ਦੋਹਰੇ ਫਸਲ ਚੱਕਰ ਵਿੱਚ ਪੈ ਕੇ ਲਗਾਤਾਰ ਖੇਤੀ ਨੂੰ ਘਾਟੇ ਦਾ ਸੌਦਾ ਆਖ ਰਹੇ ਨੇ, ਤਾਂ ਉੱਥੇ ਹੀ ਕੁਝ ਕਿਸਾਨ ਨੇ ਜੋ ਬਦਲਵੀਂ ਖੇਤੀ ਕਰਕੇ ਜਿੱਥੇ ਮੋਟਾ ਮੁਨਾਫਾ ਕਮਾ ਰਹੇ ਨੇ, ਤਾਂ ਉੱਥੇ ਹੀ ਦੂਜੇ ਕਿਸਾਨਾਂ ਦੇ ਲਈ ਵੀ ਮਿਸਾਲ ਬਣ ਰਹੇ ਨੇ। ਸੰਗਰੂਰ ਦੇ ਬਡਰੁੱਖਾਂ ਇਲਾਕੇ ਦੇ ਵਿੱਚ ਇੱਕ ਕਿਸਾਨ 12 ਏਕੜ ਦੇ ਵਿੱਚ ਖੀਰੇ ਦੀ ਖੇਤੀ ਕਰ ਰਿਹਾ ਹੈ ਤੇ ਰੋਜ਼ਾਨਾ ਮੰਡੀ ਦੇ ਵਿੱਚ ਹਜ਼ਾਰਾਂ ਰੁਪਏ ਦੇ ਖੀਰੇ ਪਰਿਵਾਰ ਵੱਲੋਂ ਵੇਚੇ ਜਾ ਰਹੇ ਨੇ ਤੇ ਪਰਿਵਾਰ 19 ਸਾਲਾਂ ਤੋਂ ਸਬਜ਼ੀ ਦੀ ਖੇਤੀ ਕਰ ਰਿਹਾ ਹੈ ਤੇ ਪਿਤਾ ਤੋਂ ਬਾਅਦ ਹੁਣ ਦੋਵੇਂ ਪੁੱਤਰ ਵੀ ਖੇਤਾਂ ਦੇ ਵਿੱਚ ਸਬਜ਼ੀ ਬੀਜ ਰਹੇ ਨੇ। ਜਿੱਥੇ ਕਿਸਾਨ ਖੇਤਾਂ ਦੇ ਵਿੱਚ ਆਪ ਮਿਹਨਤ ਕਰ ਰਹੇ ਨੇ, ਤਾਂ ਉੱਥੇ ਹੀ ਉਹਨਾਂ ਵੱਲੋਂ 12 ਤੋਂ 15 ਔਰਤਾਂ ਨੂੰ ਵੀ ਰੁਜ਼ਗਾਰ ਦਿੱਤਾ ਗਿਆ ਹੈ ਤੇ ਪੂਰੇ ਇਲਾਕੇ ਦੇ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਜੇਕਰ ਨਵੀਂ ਕਿਸਮ ਦੀ ਖੇਤੀ ਕੀਤੀ ਜਾਵੇ ਤਾਂ ਕਿਸਾਨ ਮੁਨਾਫੇ ਦੇ ਵਿੱਚ ਰਹਿ ਸਕਦਾ ਹੈ।
ਖੀਰਿਆਂ ਦੀ ਖੇਤੀ ਤਾਂ ਜੀ ਹਜੇ ਕੁਝ ਕੁ ਸਾਲਾਂ ਦੀ ਉਹ ਆਪਾਂ ਨੇ ਸ਼ੁਰੂ ਕੀਤੀ ਹੈਗੀ ਤੇ ਪਹਿਲਾਂ ਆਪਾਂ ਨੇ ਕਿੱਲਾ ਕਿੱਲਾ ਦੋ ਦੋ ਕਿੱਲੇ ਲਾ ਕੇ ਦੇਖੇ ਆ। ਇਸ ਵਾਰ ਆਪਾਂ ਨੇ ਪਹਿਲੀ ਵਾਰ ਹੋਇਆ ਵੀ ਆਪਾਂ 11 12 ਕਿੱਲੇ ਲਗਾਤਾਰ ਇਹਦੇ ਇਕੱਠੇ ਲਗਾਏ ਹੈਗੇ। ਹਾਂਜੀ।
ਤਾਂ ਹੁਣ ਕਿੰਨਾ ਕੁ ਤੁਸੀਂ ਪੜ੍ਹਾਈ ਕੀਤੀ ਹੈਗੀ ਤੇ ਫਿਰ ਇਹ ਖੇਤੀ ਵੱਲ ਮੋੜਾ ਕਿਵੇਂ ਕੱਟਿਆ ਗਾ?
ਪੜ੍ਹਾਈ ਤਾਂ ਜੀ ਮੈਂ ਮਕੈਨੀਕਲ ਇੰਜੀਨੀਅਰਿੰਗ ਦੀ ਕੀਤੀ ਹੋਈ ਹੈਗੀ ਤੇ ਖੇਤੀ ਵੱਲ ਤਾਂ ਇਹ ਦੇਖੋ, ਖੇਤੀ ਤਾਂ ਆਪਣਾ ਇੱਕ ਜੱਦੀ ਪੁਸ਼ਤੀ ਆ ਚੀਜ਼, ਇਹਨੂੰ ਆਪਾਂ ਛੱਡ ਨਹੀਂ ਸਕਦੇ ਹਨਾ। ਤੇ ਬਾਕੀ ਜੋ ਇਹ ਕਲਚਰ ਨੌਕਰੀ ਪੇਸ਼ੇ ਵਾਲਾ ਸਿਸਟਮ ਆ, ਉਹ ਸ਼ਾਇਦ ਉਹਦੇ ਵਾਸਤੇ ਮੈਂ ਬਣੀ ਨਹੀਂ ਹੈਗਾ, ਉਹ ਆਪਣੇ ਆਪ ਨੂੰ ਫਿੱਟ ਨਹੀਂ ਕਰ ਸਕਿਆ ਉੱਥੇ। ਤਾਂ ਕਰਕੇ ਇੱਧਰ ਇਹ ਚੀਜ਼ ਦਾ ਜ਼ਿਆਦਾ ਮੋਹ ਸੀਗਾ ਵੀ ਆਹ ਕਰਨੀ ਆ ਤਾਂ ਖੇਤੀ ਉਹ ਕਰਨੀ ਆ, ਵੀ ਇਹ ਆਪਣੇ ਸਮਝ 'ਚ ਆਇਆ ਹੋਇਆ ਕੰਮ ਆ ਤੇ ਇਹ ਕਰਾਂਗੇ।
ਇਹ ਸੌਖਾ ਲੱਗਦਾ ਹੈ।
ਹਾਂਜੀ।
ਤਾਂ ਹੁਣ ਕਿੰਨੇ ਕੁ ਏਕੜ ਦੇ ਵਿੱਚ ਕਿਹੜੀਆਂ ਕਿਹੜੀਆਂ ਸਬਜ਼ੀਆਂ ਤੁਸੀਂ ਲਗਾਈਆਂ ਹੋਈਆਂ ਨੇ?
ਇਸ ਟਾਈਮ ਹੀ ਆਪਣਾ 6 ਕਿੱਲੇ ਆਲੂ ਲੱਗਿਆ ਹੋਇਆ ਹੈਗਾ ਤੇ ਸਹੀ 11 ਕਿੱਲੇ ਆਪਣੇ ਕੋਲ, 11.5 ਕਿੱਲੇ ਇਹਦੇ ਖੀਰੇ ਦੇ ਲੱਗੇ ਹੋਏ ਆ ਤੇ 1.5 ਕਿੱਲਾ ਆਪਾਂ ਵਾਹ ਕੇ ਜੋ ਹੁਣ ਠੰਡ ਦੇ ਵਿੱਚ ਆਪਾਂ ਢੱਕ ਕੇ ਖੀਰਾ ਤਿਆਰ ਕਰਾਂਗੇ, ਉਹਦਾ ਤਿਆਰ ਕਰ ਰਹੇ ਹਾਂ।
ਕਿੰਨੀ ਕੁ ਬਚਤ ਹੋ ਜਾਂਦੀ ਹੈ?
ਬਚਤ ਕਣਕ ਝੋਨੇ ਤੋਂ ਤਾਂ ਜੀ ਖਾਸਾ ਅੱਗੇ ਚੱਲ ਜਾਂਦੇ ਆ। ਠੀਕ ਹੈ, ਆਪਦਾ ਖੁੱਲ੍ਹਾ ਖਾਂਦੇ ਪੀਂਦੇ ਹਾਂ, ਕੋਈ ਗੱਲ ਵੀ ਜੇਬ ਦੀ ਤੰਗੀ ਦੇਖਣੀ ਨਹੀਂ ਪੈਂਦੀ ਹੈਗੀ। ਤੇ ਆਪਦਾ ਜੋ ਖਾਣ ਪੀਣ ਆ, ਦੇਖੋ ਜੇ ਇੱਕ ਬੰਦਾ ਪੈਸੇ ਨਾਲ ਕਰਦਾ ਗਿਆ, ਆਪਦਾ ਲਾਈਫ ਸਟਾਈਲ ਚੇਂਜ ਕਰਦਾ ਨਾ, ਵੀ ਸਾਡੇ ਲਵੇ ਸਾਡਾ ਖਾਣ ਪੀਣ ਨੂੰ ਆਮ ਹੋਵੇ, ਸਰੀਰ ਤਕੜੇ ਹੋਣ, ਫਿਰ ਕਹਿੰਦੇ ਜੇ ਪੈਸਾ ਆ ਗਿਆ ਵੱਧ ਫਿਰ ਜਿੰਮ ਵੱਲ ਨੂੰ ਭੱਜਦੇ ਆ। ਸਾਡੇ ਲਈ ਸਾਰਾ ਕੁਝ ਖੇਤ ਦੇ ਵਿੱਚ ਆ, ਅਸੀਂ ਵੇਟ ਚੱਕਦੇ ਆ, ਆਪਦਾ ਜੋ ਕੰਮ ਕਰਦੇ ਕਰਦੇ ਸਾਡੀ ਜਿੰਮ ਵੀ ਲੱਗੀ ਜਾਂਦੀ ਆ, ਖੁਰਾਕ ਘਰ ਦੇ ਵਿੱਚ ਦੁੱਧ ਘਿਓ ਪੂਰਾ ਗਾ, ਤੇ ਹੋਰ ਚਾਹੀਦਾ ਕੀ ਆ? ਸਾਡਾ ਲਾਈਫ ਸਟਾਈਲ ਵਧੀਆ ਬਣਿਆ ਹੋਇਆ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।